ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਜਗਚਰਨ ਸਿੰਘ ਸਿੱਧੂ। ਆਓ, ਮੈਂ ਨਾ ਕੱਲ ਇੱਕ ਅ, ਰਾਜਾ ਵੜਿੰਗ ਦੀ ਨਾ ਪੋਸਟ ਪੜ੍ਹਦਾ ਪਿਆ ਸੀ ਨਸ਼ੇ ਬਾਰੇ, ਚਿੱਟੇ ਬਾਰੇ ਤੇ ਡੋਡਿਆਂ ਬਾਰੇ। ਉਹਦੇ ਬਾਰੇ ਗੱਲਬਾਤ ਕਰਦੇ ਆ ਵੀ ਲੋਕਾਂ ਨੂੰ, ਜਨਤਾ ਨੂੰ ਇਹਨਾਂ ਨੇ ਪਾਗਲ ਕਿਵੇਂ ਬਣਾਉਣਾ ਹੈ ਤੇ ਲਾਰੇ ਕਿਵੇਂ ਲਾਉਣੇ ਨੇ ਤੇ ਝੂਠ ਕਿਵੇਂ ਬੋਲਣੇ ਨੇ, ਉਹਦੇ ਉਹਦੇ ਤੇ ਗੱਲ ਕਰਦੇ ਆ। ਵੀ ਇਹਨੇ ਅਹ, ਰਾਜੇ ਵੜਿੰਗ ਨੇ ਨਾ ਇੱਕ ਬਿਆਨ ਵੀ ਦਿੱਤਾ ਪਿੱਛੇ ਜਿਹਾ ਬਈ ਜਿਹੜਾ ਅਹ, ਹੈਗਾ ਹੈ ਚਿੱਟਾ ਬਹੁਤ ਮਾੜਾ ਨਸ਼ਾ ਹੈ ਤੇ ਜਿਹੜੇ ਠੇਕੇ ਨੇ ਡੋਡੇ ਦੇ, ਡੋਡਿਆਂ ਦੇ ਖੁੱਲ੍ਹਣੇ ਚਾਹੀਦੇ ਨੇ। ਠੀਕ ਹੈ ਜੀ, ਆ ਖੁੱਲ੍ਹਣੇ ਚਾਹੀਦੇ ਨੇ, ਬਿਲਕੁਲ ਸਹੀ ਗੱਲ ਆ, ਮਾੜੀ ਗੱਲ ਨਹੀਂ, ਬਹੁਤ ਵਧੀਆ ਗੱਲ ਹੈ। ਤੇ ਬਾਕੀ ਗੱਲ ਆ ਵੀ ਜੇ ਆ ਵੀ ਸਾਡੀ ਸਰਕਾਰ ਆ ਗਈ ਤੇ ਅਸੀਂ ਡੋਡਿਆਂ ਦੇ ਠੇਕੇ ਖੁਲ੍ਹਾਵਾਂਗੇ। ਮੈਂ ਅੱਗੇ ਵੀ ਇਹ ਗੱਲ ਕਹੀ ਨਾ ਕਰ ਚੁੱਕਿਆ, ਠੀਕ ਹੈ ਗੱਲ ਖੁਲ੍ਹਾਓ ਵੀ ਤੁਸੀਂ, ਪਰ ਰਾਜਾ ਸਾਹਿਬ ਤੁਹਾਡੀ ਗੱਲ ਤੇ ਯਕੀਨ ਕੌਣ ਕਰੇਗਾ? ਜਿਹੜਾ ਸਿਆਣਾ ਬੰਦਾ ਨਾ, ਉਹ ਤੁਹਾਡੀ ਗੱਲ ਤੇ ਯਕੀਨ ਕਦੇ ਵੀ ਨਹੀਂ ਕਰਦਾ। ਯਕੀਨ ਤੁਹਾਡੀ ਗੱਲ ਤੇ ਕਿਵੇਂ ਕੀਤਾ ਜਾਏਗਾ? ਜਦੋਂ ਕੈਪਟਨ ਸਾਹਿਬ ਮੁੱਖ ਮੰਤਰੀ ਬਣਨਾ ਸੀ ਤਾਂ ਫਿਰੋਜ਼ਪੁਰੋਂ ਗਹਿਰੀ ਦਾ ਪ੍ਰੋਗਰਾਮ ਅਟੈਂਡ ਕਰਕੇ ਤੇ ਗੁਰੂ ਸਾਹਿਬ ਗਏ ਸੀ ਜਹਾਜ਼ ਤੇ, ਤੇ ਪਹਿਲੋਂ ਉਹਨਾਂ ਨੇ ਸਹੁੰ ਖਾਧੀ ਸੀ ਇੱਥੇ ਫਿਰੋਜ਼ਪੁਰ ਗੁਟਕਾ ਸਾਹਿਬ ਦੀ। ਤੇ ਜਦੋਂ ਗੁਰੂ ਸਾਹਿਬ ਗਏ ਨੇ ਤੇ ਗੁਰੂ ਸਾਹਿਬ ਤੁਸੀਂ ਸਾਰੇ ਹੀ ਸੀ ਉੱਥੇ। ਆ ਜਿੰਨੇ ਤੁਸੀਂ ਕਾਂਗਰਸ ਦੇ ਨਾ ਸੁੱਖੀ ਰੰਧਾਵਾ ਤੇ ਆ ਜਿੰਨੇ ਤੂੰ ਹੋ ਗਿਆ, ਆ ਹੋਰ ਅ- ਲਾਗੜ ਘੋਗੜੀ ਜਿਹੜੀ ਤੁਹਾਡੀ ਅੱਜ ਕੰਧਾਂ ਨਾਲ ਕੰਧਾਂ ਨਾਲ ਵੱਜਦੇ ਫਿਰਦੇ ਜੀ, ਇਹ ਤੁਸੀਂ ਉਸ ਵੇਲੇ ਸਾਰੇ ਹੀ ਉੱਥੇ ਸੀ, ਤੁਸੀਂ ਸਾਰੇ ਉਦੋਂ ਉੱਥੇ ਸੀ ਜਦੋਂ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀ ਵੀ ਮੈਂ ਜਿਹੜਾ ਨਸ਼ਾ ਇੰਨਿਆਂ ਦਿਨਾਂ 'ਚ ਖਤਮ ਕਰ ਦਿਆਂਗਾ। ਤੇ ਬਾਕੀ ਗੱਲ ਇਹ ਰਹਿ ਗਈ ਕਰਜ਼ੇ ਦੀ, ਵੀ ਜਿਹੜਾ ਬੈਂਕਾਂ ਦਾ ਕਰਜ਼ਾ ਤਾਂ ਦੇਣਾ ਹੀ ਦੇਣਾ, ਜਿਹੜਾ ਆੜ੍ਹਤੀਆਂ ਦਾ ਕਰਜ਼ਾ ਉਹ ਵੀ ਅਸੀਂ ਦਿਆਂਗੇ। ਤੇ ਤੁਸੀਂ ਮਗਰ ਪਤਾ ਕਿ ਸਾਰਿਆਂ ਨੇ ਜੈਕਾਰਾ ਛੱਡਿਆ ਸੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸੁੱਖੀ ਰੰਧਾਵਾ। ਥੱਲੋਂ ਨਾ ਪੂਰਾ ਪੱਪਾਂ ਦੇ ਹੋ ਗਏ ਤੁਸੀਂ ਜੈਕਾਰਾ ਲਾਇਆ ਸੀ ਪਿੱਛੋਂ, ਲੋਕਾਂ ਨੂੰ ਬੁੱਧੂ ਬਣਾਇਆ ਸੀ। ਠੀਕ ਹੈ, ਤਾਂ ਉਹ ਬੁੱਧੂ ਤੁਸੀਂ ਇਹੋ ਜਿਹਾ ਬਣਾਇਆ ਲੋਕਾਂ ਨੂੰ, ਲੋਕਾਂ ਦੀ ਇਹੋ ਜਿਹੀ ਮੰਜੀ ਠੁੱਕੀ। ਉਹ ਜਿਹੜੇ ਲੋਕ ਕਰਜ਼ਾ ਕੋ ਆਪਦਾ ਮਗਰ ਮਗਰੇ ਲਾਹ ਕੇ ਤੇ ਗਾਂਹ ਉਹਦਾ ਫੇਰ ਉਲਟ ਪੁਲਟ ਕਰਕੇ ਲੈ ਲੈਂਦੇ ਸੀ, ਉਹ ਕਰਜ਼ਾ ਉਹਨਾਂ ਵੀ ਨਾ ਦਿੱਤਾ, ਉਹ ਵੀ ਮਾਰੇ ਗਏ। ਅੱਜ ਉਹ ਵੀ ਸਾਰੇ ਕਰਜ਼ਾਈ ਹੋ ਗਏ ਨੇ। ਤੇ ਉਹ ਕੈਪਟਨ ਨੇ ਤਾਂ ਜਿਉਂ ਮਾਰੀ ਕਲਟੀ ਤੇ ਰੂਸਾਂ ਨਾਲ ਲੈ ਕੇ ਮਜ਼ੇ ਲੈ ਕੇ ਨਜ਼ਾਰੇ ਜਾਓ, ਵੜ ਕੇ ਬੀਜੇਪੀ ਦੇ ਗੋਡਿਆਂ 'ਚ ਜਾ ਕੇ ਬਹਿ ਗਏ। ਤੇ ਤੁਸੀਂ ਫਿਰਦੇ ਜੇ ਕੰਧਾਂ ਨਾਲ ਵਾਈ। ਠੀਕ ਹੈ, ਤੇ ਚਿੱਟਾ ਦਾ ਤੁਸੀਂ ਜਿਹੜਾ ਹਫ਼ਤੇ 'ਚ ਮਾਰ ਕੀ ਕਰਨਾ ਸੀ, ਤੁਸੀਂ ਤੁਸੀਂ ਨੇਰੀ ਲਿਆਤੀ ਫੜ ਕੇ। ਕੁਲਬੀਰ ਜੀਰਾ ਤੁਹਾਡਾ ਹੀ ਸੀ, ਉਹਨੇ ਕੀ ਕੀਤਾ ਸੀ ਉੱਥੇ ਆਪਣੇ ਦੂਜੇ ਜੀਰੇ ਦੇ ਵਿੱਚ ਸ਼ਰੇਆਮ ਸਰਪੰਚ ਰੌਲਾ ਪਾਉਂਦੇ ਸੀ ਉੱਥੋਂ ਦੇ ਲੋਕ ਵੀ ਆ ਵੇਖੋ ਵੀ ਕੁਲਬੀਰ ਜੀਰੇ ਦਾ ਇਹ ਬੰਦਾ ਹੈ, ਇਹ ਨਸ਼ਾ ਇਹ ਕਰਦਾ। ਠੀਕ ਹੈ, ਹੁਣ ਤੁਹਾਨੂੰ ਨਹੀਂ ਦਿਸਦੀ ਪਈ ਕੋਈ ਠਾਰ। ਮੇਨ ਗੱਲ ਪਤਾ ਕੀ ਏ, ਪਹਿਲੋਂ ਤਾਂ ਆ ਗਈ ਝਾੜੂ ਪਾਰਟੀ, ਚਲੋ ਉਹਨੇ ਵੀ ਪੰਜਾਂ ਸਾਲਾਂ 'ਚ ਰੰਗ ਵਿਖਾਤੇ ਜਿਹੜੇ ਚਾਹੁੰਦੇ ਜਿਹੜੇ ਵਿਖਾਉਣੇ ਸੀ, ਤਿੰਨਾਂ 'ਚ ਉਹਨੇ ਵਿਖਾਤੇ ਨੇ, ਉਹਨੇ ਵੀ ਵੀਹ ਪੰਜਾਤੀ ਫੜ ਕੇ। ਉਹ ਸਿਵਿਆਂ ਦੀਆਂ ਲਾਟਾਂ ਉਹਨਾਂ ਦਾ ਬੜੀਆਂ ਵੱਧਦੀਆਂ ਨੇ ਤੇ ਘਰਾਂ ਦੀਆਂ ਘਟਦੀਆਂ ਜਾਂਦੀਆਂ ਚੁੱਲ੍ਹਿਆਂ ਦੀਆਂ। ਉਹ ਸਿਵਿਆਂ ਦੀਆਂ ਛੱਡ ਕੇ ਉਦੋਂ ਵੀ ਜ਼ਿਆਦੀਆਂ ਲਾਟਾਂ ਉਹਨੇ ਵਧਾਤੀਆਂ ਹੋਣ ਵਾਲੇ ਸਰਦਾਰ ਭਗਵੰਤ ਸਿੰਘ ਮਾਨ ਨੇ। ਪਰ ਚਲੋ ਜਿੰਨਾ ਕੋ ਕੀਤੀ ਜਾਂਦਾ ਕਰੀ ਜਾਂਦਾ ਆਟਾ ਦਲੀਆ ਜਿਹਾ। ਤੇ ਵੜਿੰਗ ਸਾਹਿਬ ਤੁਸੀਂ ਹੁਣ ਤੁਹਾਨੂੰ ਵੀ ਦਿਖਦਾ ਪਿਆ ਵੀ ਨਵੀਂ ਪਾਰਟੀ ਜਿਹੜੀ ਅੰਮ੍ਰਿਤਪਾਲ ਦੀ ਤਿਆਰ ਹੋਈ ਏ ਵੀ ਉਹ ਕਲਟੀ ਨਾ ਮਾਰ ਜੇ। ਉਧਰੋਂ ਮਜੀਠੀਆ ਦਾ ਝੂਠ ਚੜ੍ਹ ਮਾਰਦੇ ਬੜਾ ਜ਼ੋਰ ਲੱਗਾ। ਜਿਹੜੇ ਤੁਸੀਂ ਚਿੱਟੇ ਦੇ ਸੌਦਾਗਰ ਜੇ, ਤੇ ਵੜਿੰਗ ਸਾਹਿਬ ਪਤਾ ਤੁਹਾਨੂੰ ਵੀ ਏ ਵੀ ਉਹਨੇ ਪੈਸੇ ਤੁਸੀਂ ਜੇ ਪੋਸਤ ਵਿਕਾਓਗੇ ਨਾ ਤੇ ਨਾ ਉਹਨੇ ਪੋਸਤ ਚੋਂ ਵਟੀਚਣੇ ਨੇ ਤੇ ਨਾ ਫੀਮ ਚੋਂ, ਜਿੰਨੇ ਚਿੱਟੇ ਚੋਂ ਵਟੀਚਣੇ ਨੇ। ਤੇ ਤੁਸੀਂ ਇਹ ਗੱਲ ਕਰਦੇ ਜੇ ਠੇਕੇ ਖਿਲਾਉਣ ਦੀ, ਮੈਂ ਲਿਖ ਕੇ ਦੇਣਾ, ਜਦ ਤੁਹਾਡੀ ਸਰਕਾਰ ਆ ਜੇ ਕਾਂਗਰਸ ਦੀ ਤੇ ਜੇ ਚਿੱਟਾ ਤਿੰਨ ਗੁਣਾ ਤੂੰ ਨਾ ਵਧਿਆ ਜ਼ਿਆਦਾ ਤੇ ਮੇਰਾ ਨਾਮ ਹਟਾ ਦਿਆ ਜੇ। ਚਿੱਟਾ ਤਾਂ ਚਿੱਟਾ ਤਾਂ ਮੈਂ ਲਿਖ ਕੇ ਦੇਣਾ, ਚਿੱਟਾ ਤਾਂ ਆ ਜਿੱਦਣ ਸਰਕਾਰ ਦੇ ਮਹੀਨੇ ਪੂਰੇ ਹੋ ਲੈਣ ਦਿਓ ਤੇ ਜਿੱਦਣ ਚੋਣ ਜਾਬਤਾ ਲੱਗ ਗਿਆ ਨਾ, ਤਾਂ ਜਿੰਨਾ ਚਿੱਟਾ ਪੰਜਾਬ 'ਚ ਇਕੱਠਾ ਹੁੰਦਾ ਪਿਆ, ਪੁਲਿਸ ਫੜਦੀ ਵੀ ਤੇ ਇਕੱਠਾ ਕਰਦੀ ਪਈ, ਇਹ ਸਾਰਾ ਲੋਕਾਂ ਦੇ ਮੁੰਡਿਆਂ ਦੇ ਘਰਾਂ ਦੇ ਪਿੰਡਾਂ 'ਚ ਜਾਣਾ, ਇਹ ਨਸ਼ਾ ਜਾਣਾ ਕਿੱਥੇ ਆ? ਇਹ ਤੁਸੀਂ ਵੇਖਿਆ ਜੇ ਇਹਦਾ ਬਣਦਾ ਕੀ ਏ। ਚਿੱਟਾ ਦਾ ਸੌ ਦੇ ਵਿੱਚ ਪੰਜਾਹ ਪਰਸੈਂਟ ਸੀ ਨਾ, ਤੇ ਸੌ ਦੇ ਵਿੱਚ ਪੱਚੀ ਪਰਸੈਂਟ ਚਿੱਟਾ ਹੋ ਜਾਣਾ ਹੈ। ਆ ਪੰਦਰਾਂ ਸੋਲਾਂ ਮਹੀਨੇ ਹੈਗੇ ਨੇ ਆ ਇਹਦੀ ਸਰਕਾਰ ਦੇ, ਪੰਜ ਕੁ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਤੇ ਉਦੋਂ ਬਾਅਦ ਦੇ ਵਿੱਚ ਵੇਖਿਆ ਜੀ। ਤੇ ਹੁਣ ਤੁਸੀਂ ਲੋਕਾਂ ਨੂੰ ਬੁੱਧੂ ਬਣਾ ਕੇ ਵੀ ਸਾਡੀ ਸਰਕਾਰ ਬਣ ਜੇ ਤੇ ਲੋਕ ਬਣਾ ਦੇਣ ਵੀ ਡੋਡਿਆਂ ਦਾ ਠੇਕਾ ਅਸੀਂ ਖਿਲਾ ਦਿਆਂਗੇ, ਤੁਸੀਂ ਇੰਨੀ ਜੋਗੇ ਪੁੱਤਰ ਜੇ ਤੇ ਵਿਰੋਧੀ ਪਾਰਟੀ ਦੇ ਵਿੱਚ ਪਾਓ ਭਗਵੰਤ ਮਾਨ ਤੇ ਜ਼ੋਰ ਪਾਓ, ਕਿਉਂ ਨਹੀਂ ਪਾਉਂਦੇ? ਜਾਓ ਇਕੱਠੇ ਹੋ ਗਏ, ਭਗਵੰਤ ਮਾਨ ਨੂੰ ਲਵੋ ਨਾਲ, ਤੇ ਜੇ ਤੁਸੀਂ ਪੰਜਾਬ ਦਾ ਭਲਾ ਚਾਹੁੰਦੇ ਜੀ ਤੇ ਜਾਓ ਨਾਲ ਲੈ ਕੇ ਸਾਰੇ ਇਕੱਠੇ ਹੋ ਗਏ। ਤੁਸੀਂ ਜਿੱਤੇ ਜੇ, ਤੁਹਾਨੂੰ ਲੋਕਾਂ ਨੇ ਜਿਤਾਇਆ ਹੀ ਹੈ, ਤੇ ਜਾਓ ਸਾਰੇ ਇਕੱਠੇ ਹੋ ਗਏ ਤੇ ਪਾਓ ਸੈਂਟਰ ਤੇ ਜ਼ੋਰ ਤੇ ਭਾਈ ਬੜਾ ਬੁਰਾ ਹਾਲ ਹੈ। ਪਰ ਸਿਰਫ ਰਾਜਾ ਵੜਿੰਗ ਸਾਹਿਬ ਤੁਸੀਂ ਬਣਾਉਣੇ ਆ ਬੁੱਧੂ ਲੋਕਾਂ ਨੂੰ, ਹੁਣ ਲੋਕਾਂ ਨੇ ਬੁੱਧੂ ਨਹੀਂ ਬਣਨਾ, ਹੁਣ ਨਹੀਂ ਬਣਨਾ। ਬਾਕੀ ਤੂੰ ਮਾਰਦਾ ਫਿਰਨਾ ਪੂਛ ਵਾਲਾ, ਦੇਖੋ ਨੀ ਮੁੱਖ ਮੰਤਰੀ ਮੈਂ ਬਣ ਜਾਵਾਂਗਾ, ਇਹ ਤਾਂ ਤੂੰ ਵਰਕਾ ਹੀ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਦਾ ਇੱਕੋ ਇੱਕੋ ਹੀ ਚਾਂਸ ਹੈਗਾ। ਜੇ ਚਰਨਜੀਤ ਚੰਨੀ ਮੁੱਖ ਮੰਤਰੀ ਦਾ ਤੁਸੀਂ ਕਿਤੇ ਐਲਾਨ ਕਰ ਦੇਵੇ ਤੁਹਾਡਾ ਰਾਹੁਲ ਗਾਂਧੀ, ਦੇ ਚਾਂਸ ਹੈਗਾ। ਸਮਝੇ ਗੱਲ? ਤੇ ਨਹੀਂ ਲੋਕਾਂ ਨੇ ਬਿਲਕੁਲ ਤੁਹਾਨੂੰ ਮੂੰਹ ਨਹੀਂ ਲਾਉਣਾ। ਨਾ ਤੁਸੀਂ ਅੱਜ ਠੇਕਿਆਂ ਦੀ ਗੱਲ ਕਰੋ, ਨਾ ਤੁਸੀਂ ਕੱਲ ਕਰੋ, ਇਹਦਾ ਤੁਸੀਂ ਲੋਕਾਂ ਨੂੰ ਬੁੱਧੂ ਬਣਾਉਂਦੇ ਜੇ। ਪਹਿਲੀ ਗੱਲ ਤਾਂ ਜਦੋਂ ਤੂੰ ਜਿੱਤਿਆ ਰਿਹਾ, ਤੇਰੇ ਏਰੀਏ 'ਚ ਗਿੱਦੜਬਾਹਾ 'ਚ ਕਿੰਨਾ ਚਿੱਟਾ ਵਿਕਦਾ ਰਿਹਾ ਉਦੋਂ ਸ਼ਰੇਆਮ ਲੋਕ ਤੁਹਾਡਾ ਨਾਂ ਲੈਂਦੇ ਰਹੇ ਨੇ। ਸਾਡੇ ਨੋਨੀ ਮਾਨ ਸੀ ਨਾ, ਭਾਵੇਂ ਹਾਰਿਆ ਹੀ ਸੀ ਉਹ, ਸੁਣ ਲਈ ਗੱਲ, ਤੇ ਲੋਕ ਆਂਦੇ ਮਜੀਠੀਏ ਦਾ ਚਿੱਟਾ ਵਿਕਦਾ ਪਿਆ, ਆਂਦੇ ਸੀ ਨਾ ਮਜੀਠੀਏ ਦਾ, ਤੇ ਨੋਨੀ ਮਾਨ ਦਾ ਕਿਸੇ ਨੇ ਨਾਂ ਨਹੀਂ ਲੈਤਾ। ਹਰਦੇਵ ਨੋਨੀ ਮਾਨ ਗੁਰੂ ਸਾਹਿਬ ਤੋਂ ਸੀ, ਪੂਰੀ ਚੱਲਦੀ ਸੀ ਉਹਦੀ, ਤੇ ਲੋਕਾਂ ਨੇ ਉਹਦਾ ਨਾਂ ਨਹੀਂ ਲੈਤਾ ਵੀ ਇਹ ਚਿੱਟਾ ਵੇਚਦੇ ਨੇ ਜਾਂ ਚਿੱਟਾ ਵਿਕਾਉਂਦੇ ਨੇ ਜਾਂ ਸ਼ਰਾਬ ਵਿਕਾਉਂਦੇ ਨੇ ਜਾਂ ਮਾੜਾ ਉਹਦਾ ਕਰਮ ਕਰਦੇ ਨੇ। ਜਦੋਂ ਬੰਦਾ ਜਿਹੜਾ ਬੰਦਾ ਕੰਮ ਨਹੀਂ ਨਾ ਕਰਦਾ, ਉਹਦਾ ਅਗਲਾ ਨਾਂ ਨਹੀਂ ਲੈਂਦਾ ਹੁੰਦਾ। ਤੇ ਤੁਹਾਡੇ ਨਾਂ ਤਾਂ ਉਦੋਂ ਵੀ ਤੁਹਾਡੀ ਸਰਕਾਰ ਦੇ ਵਿੱਚ ਵੀ ਆਏ ਸੀ, ਤੁਹਾਡੀ ਸਰਕਾਰ ਦੇ ਵਿੱਚ ਵੀ ਆਏ ਸੀ। ਤੇ ਅਸੀਂ ਹੁਣ ਤੁਹਾਡੇ ਫੜੇ ਤਾਂ ਨਹੀਂ ਹੋਏ ਵੀ ਤੁਹਾਨੂੰ ਚਾਰ ਚਾਰ ਵੇਲਾ ਮੁੱਖ ਮੰਤਰੀ ਤੇ ਮੰਤਰੀ ਤੇ ਐਮਐਲਏ ਬਣਾ ਕੇ, ਤੇ ਜੇ ਤੁਸੀਂ ਪਹਿਲੋਂ ਕੁਝ ਨਹੀਂ ਨਾ ਕੀਤਾ ਤੇ ਕਰਨਾ ਇਹਨਾਂ ਨੇ ਹੁਣ ਵੀ ਕੁਝ ਨਹੀਂਗਾ, ਕਰਨਾ ਇਹਨਾਂ ਨੇ ਹੁਣ ਵੀ ਕੁਝ ਨਹੀਂਗਾ। ਇਹਦਾ ਐਵੇਂ ਕਿ ਬੁੱਧੂ ਬਣਾ ਕੇ ਐਸ਼ ਆਰਾਮ ਤੇ ਇਹਨਾਂ ਨੂੰ ਇਹ ਦੇਦਾ ਪਿਆ ਵੀ ਜਿਹੜੀ ਨਵੀਂ ਪਾਰਟੀ ਆ ਗਈ ਉਹਦੀ ਦੂਜੇ ਦੀ ਭਾਈ ਅੰਮ੍ਰਿਤਪਾਲ ਕੀ ਅੰਮ੍ਰਿਤ ਬਣਾਈਏ ਤੇ ਉਹ ਪਾਰਟੀ ਨਾਲ ਲੋਕ ਜਿੱਤ ਜਾਣ। ਇਸੇ ਕਰਕੇ ਤੁਸੀਂ ਸਾਰੇ ਇਕੱਠੇ ਹੋਏ ਜੇ ਦੂਜੇ ਦੇ ਸੁਖਬੀਰ ਬਾਦਲ ਦੀ ਕੁੜੀ ਦੇ ਵਿਆਹ ਤੇ, ਤੇ ਲੋਕਾਂ ਨੂੰ ਤੁਸੀਂ ਛਿੱਤਰੋ ਛਿੱਤਰੀ ਕਰਾਉਂਦੇ ਜੇ ਭਾਈ, ਲੋਕਾਂ ਦੇ ਵੈਰ ਪਾਏ ਅਜੇ ਤੱਕ ਵੀ ਪਿੰਡਾਂ 'ਚ ਇੱਕ ਦੂਜੇ ਨਾਲ ਲੋਕ ਵਿਆਹਾਂ ਇਹ ਭਾਜੀਆ ਮੇਲ ਭਾਜੀ ਲੋਕਾਂ ਨੇ ਛੱਡਿਆ ਹੈ ਤੁਹਾਡੀ ਖਾਤਰ। ਤੇ ਤੁਸੀਂ ਉੱਥੇ ਸਾਰੇ ਇਕੱਠੇ ਹੋਏ ਸੀ ਇਸੇ ਕਰਕੇ ਹੀ ਵੀ ਜੇ ਤੀਜੀ ਪਾਰਟੀ ਆ ਗਈ ਭਾਈ ਅੰਮ੍ਰਿਤਪਾਲ ਦੀ ਜਿਹੜੀ ਨਵੀਂ ਬਣੀ ਏ, ਤੇ ਸਾਡੀ ਤਾਂ ਬਿਲਕੁਲ ਹੀ ਸਫਾਈ ਹੋ ਜਾਣੀ ਏ। ਤੇ ਹੁਣ ਤੁਹਾਡੀ ਹੋਣੀ ਸਫਾਈ ਏ, ਜੇ ਤੁਸੀਂ ਮਨ ਚੋਂ ਕੱਢ ਦਿਓ। ਕਿਉਂ ਪਹਿਲਾਂ ਤੁਹਾਨੂੰ ਲੋਕਾਂ ਨੂੰ ਵੇਖ ਚੁੱਕੇ ਨੇ, ਤੁਹਾਨੂੰ ਲੋਕ ਵੇਖ ਚੁੱਕੇ ਨੇ ਵੀ ਕੀ ਕਰਦੇ ਨੇ। ਜੇ ਤੁਸੀਂ ਇਦੋਂ ਪਹਿਲੋਂ ਕੁਛ ਨਹੀਂ, ਪਹਿਲੋਂ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਨਾ ਤੇ ਤੁਹਾਨੂੰ ਹੋ ਸਕਦਾ ਲੋਕ ਮੂੰਹ ਲਾ ਲੈਂਦੇ। ਜੋ ਲੋਕ ਅੱਕੇ ਪਏ ਸੀ ਭਗਵੰਤ ਮਾਨ ਨੂੰ ਲੋਕਾਂ ਨੇ ਤਾਂ ਹੀ ਲਿਆਂਦਾ ਸੀ ਵੀ ਸ਼ਾਇਦ ਚੁੱਲ੍ਹਿਆਂ ਦੀ ਅੱਗ ਵੱਧ ਜੇ ਤੇ ਬਾਹਰ ਦੀ ਘੱਟ ਜੇ, ਉਹ ਤਾਂ ਉਦੋਂ ਵੀ ਜ਼ਿਆਦਾ ਵੱਧ ਗਈ। ਤੇ ਅਜੇ ਤਾਂ ਭਗਵੰਤ ਮਾਨ ਜਦੋਂ ਪੰਦਰਾਂ ਕੁ ਮਹੀਨੇ ਰਹਿ ਗਏ ਨੇ ਤੇ ਉਦੋਂ ਬਾਅਦ ਦੇ ਵਿੱਚ ਵੇਖਿਆ ਜੇ ਸਿਵਿਆਂ 'ਚੋਂ ਅੱਗ ਬੁਝਣੀ ਨਹੀਂ, ਸਿਵਿਆਂ 'ਚੋਂ ਅੱਗ ਬੁਝਣੀ ਨਹੀਂ। ਆ ਜਿੰਨਾ ਜਿੰਨਾ ਚਿੱਟਾ ਫੜੀਂਦਾ ਪਿਆ ਸਾਰਾ ਵੇਚਣਾ ਹੈ, ਇਹ ਸਾਰਾ ਵੇਚਣਾ ਇਹਨਾਂ ਨੇ। ਇਹ ਸਵਾਲ ਹੀ ਨਹੀਂ ਪੈਦਾ ਹੁੰਦਾ ਅੱਗੇ ਵੀ ਚਿੱਟਾ ਕੌਣ ਵੇਚਦਾ ਚਿੱਟਾ। ਚਲੋ ਸਾਰੀ ਪੁਲਿਸ ਨਹੀਂ ਮਾੜੀ, ਜੇ ਸਾਰੀ ਪੁਲਿਸ ਮਾੜੀ ਹੋ ਗਈ ਤੇ ਫਿਰ ਤਾਂ ਕੰਮ ਉਦੋਂ ਹੀ ਖਰਾਬ ਹੋ ਜਾਏਗਾ। ਬੜੇ ਚੰਗੇ ਅਫਸਰ ਹੈਗੇ ਨੇ, ਪਰ ਜਿਹੜੇ ਚੰਗੇ ਅਫਸਰ ਨੇ ਨਾ ਉਹਨਾਂ ਦੀ ਕੋਈ ਪੇਸ਼ ਨਹੀਂ ਜਾਣ ਦਿੰਦਾ। ਉਹ ਫਿਰ ਵਿਚਾਰੀ ਦੇ ਵਿਚਾਰੇ ਚੁੱਪ ਕਰਕੇ ਬਹਿ ਰਹਿੰਦੇ ਨੇ, ਕੀ ਕਰਨ। ਇਸ ਕਰਕੇ ਵੜਿੰਗ ਸਾਹਿਬ, ਜੇ ਤੁਸੀਂ ਠੇਕਿਆਂ ਦੀ ਗੱਲ ਕਰਦੇ ਨਾ ਵੀ ਠੇਕੇ ਖੁੱਲ੍ਹਣੇ ਚਾਹੀਦੇ ਨੇ ਤਾਂ ਅਸੀਂ ਖੁਲਾਵਾਂਗੇ, ਬਣੋ ਪਿਓ ਦੇ ਇਕੱਠੇ ਹੋਵੋ, ਸਾਰੇ ਇਕੱਠੇ ਹੋਵੋ ਤੇ ਉਹ ਭਗਵੰਤ ਮਾਨ ਦੇ ਡਾਲੇ ਵੀ ਚੱਲ ਬਈ ਜੇ ਪੰਜਾਬ ਦਾ ਭਲਾ ਚਾਹੁੰਦੇ ਆ, ਚਲੋ ਬਈ ਚੱਲੀਏ ਤੇ ਜਾ ਕੇ ਤੇ ਮੋਦੀ ਦੇ ਲਾਓ ਗੋਡੀ ਹੱਥ, ਠੀਕ ਹੈ ਕਿ ਨਹੀਂ? ਉਂਝ ਤੁਸੀਂ ਜੱਫੀਆਂ ਪਾਉਣੇ ਆ ਜਾਂਦੇ ਆ ਤੇ ਤੁਸੀਂ ਠੇਕੇ ਦੀ ਖਾਤਰ ਨਹੀਂ ਜਾ ਸਕਦੇ। ਹੁਣ ਕਿਹੜਾ ਕੰਮ ਨਹੀਂ ਹੋ ਸਕਦਾ, ਹੁਣ ਵੀ ਹੋ ਸਕਦਾ, ਪਰ ਪਹਿਲੋਂ ਤੁਹਾਡੀ ਲੋਕ ਸਰਕਾਰ ਬਣਾਉਣ, ਪਹਿਲੋਂ ਲੋਕ ਤੁਹਾਨੂੰ ਚਾਬੀ ਫੜਾਉਣ ਤੇ ਫੇਰ ਤੁਸੀਂ ਠੇਕੇ ਦੀ ਗੱਲ ਕਰੋਗੇ, ਕਿਉਂਕਿ ਹੁਣ ਨਹੀਂ ਤੁਸੀਂ ਕਰ ਸਕਦੇ। ਹੁਣ ਵੀ ਉਹ ਤੁਹਾਡੇ ਜਿੱਤੇ ਨੇ, ਹੁਣ ਵੀ ਤਾਂ ਤੁਹਾਡੇ ਬੰਦੇ ਐਮਐਲਏ ਜਿੱਤੇ ਨੇ, ਜਿਹੜੇ ਨਹੀਂ ਚਰਨਜੀਤ ਚੰਨੀ ਨੂੰ ਲੋਕਾਂ ਨੇ ਜਿਤਾਇਆ ਹੀ ਹੈ, ਹੁਣ ਵੀ ਤੁਹਾਡੇ ਜਿੱਤੇ ਨੇ, ਕੀ ਗੱਲ ਹੁਣ ਨਹੀਂ ਤੁਸੀਂ ਕਰ ਸਕਦੇ? ਤੁਸੀਂ ਹੁਣ ਵੀ ਜਾ ਕੇ ਵਿਧਾਨ ਸਭਾ 'ਚ ਰੌਲਾ ਪਾ ਸਕਦੇ ਜੀ, ਕਾਨੂੰਨ ਬਣਵਾ ਸਕਦੇ ਜੀ, ਕਿਉਂ ਨਹੀਂ ਬਣ ਸਕਦਾ? ਸਾਰਾ ਕੁਝ ਹੋ ਸਕਦਾ। ਪਹਿਲੋਂ ਦੱਸਦੇ ਠੇਕੇ ਹੁੰਦੇ ਸੀ, ਚਲੋ ਸਾਨੂੰ ਤਾਂ ਨਹੀਂ ਪਤਾ ਆਂਦੇ ਪਹਿਲੋਂ ਠੇਕੇ ਹੁੰਦੇ ਸੀ ਤੇ ਉਹ ਕਾਗਜ਼ ਚੱਲ ਪੈਣੇ ਨੇ, ਪਰ ਨਹੀਂ, ਹੁਣ ਲੋਕਾਂ ਨੂੰ ਇਹ ਅਪੀਲ ਹੈ ਵੀ ਇਹਨਾਂ ਦੇ ਧੋਖਿਆਂ 'ਚ ਨਾ ਆ ਜਾ ਜੇ, ਇਹਨਾਂ ਝਾਂਸੇ 'ਚ ਨਾ ਆ ਜਾ ਜੇ। ਇਹ ਮਰੇ ਪਏ ਜੇ ਭੁੱਖੇ, ਬੜਾ ਬੁਰਾ ਹਾਲ ਕਰਨਗੇ ਇਹਨਾਂ ਜਿਨ੍ਹਾਂ ਦੀ ਸਰਕਾਰ ਆ ਗਈ। ਜਿਹਨੂੰ ਵੀ ਜਿਹੜੀ ਪਾਰਟੀ ਨੂੰ ਪਾਉਣੀ ਵੋਟ ਸੋਚ ਸਮਝ ਕੇ ਪਾਇਆ ਜੇ, ਬੰਦਾ ਬੰਦਾ ਕਮੰਦਾ ਵੇਖ ਕੇ। ਆਪਾਂ ਠੇਕਾ ਨਹੀਂ ਲਿਆ ਇਹਨਾਂ ਨੂੰ, ਪੰਜ ਪੰਜ ਵੇਰਾਂ ਚਾਰ ਚਾਰ ਵੇਰਾਂ ਮੰਤਰੀ ਐਮਐਲਏ ਬਣਾਤਾ ਤੇ ਆਪਣੇ ਜਵਾਕ ਬਾਹਰ ਧੱਕੇ ਖਾਂਦੇ ਫਿਰਦੇ ਨੇ ਕੈਨੇਡਾ ਅਮਰੀਕਾ 'ਚ। ਸਾਡਿਆਂ ਨੂੰ ਇੱਥੇ ਰੋਟੀ ਵੀ ਖਾਣ ਨੂੰ ਨਹੀਂ ਮਿਲਦੀ। ਕਦੇ ਇਹਨਾਂ ਦਾ ਜਵਾਕ ਮਰਦਾ ਵੇਖਿਆ ਜੇ ਬਾਰਡਰ ਤੇ? ਕਦੇ ਇਹਨਾਂ ਦੇ ਜਵਾਕ ਵੇਖੇ ਜੇ ਮਰਦੇ ਬਾਰਡਰ ਤੇ? ਤੁਹਾਡੇ ਵੀਹ ਵੀਹ ਸਾਲ ਦੇ ਡੱਬਿਆਂ 'ਚ ਬੰਦ ਹੋ ਕੇ ਆਉਂਦੇ ਨੇ। ਰੇਸ ਕਰਕੇ ਕਿ ਕੋਈ ਇਹਨਾਂ ਦੇ ਵੜਿੰਗ ਵਰਗਿਆਂ ਦੇ ਧੋਖੇ 'ਚ ਨਾ ਆ ਜਾਇਆ ਜੀ।